ਭਗਵੰਤ ਮਾਨ ਦੀ ਲੰਡੂ ਪਾਲਿਸੀ ਮੁਰਦਾਬਾਦ! ਭਗਵੰਤ ਮਾਨ ਦੀ ਲੰਡੂ ਪਾਲਿਸੀ ਮੁਰਦਾਬਾਦ!
ਬਸ ਬਈ ਬਸ, ਬਸ। ਯਾਰ, ਮੇਰੀ ਤੁਹਾਨੂੰ ਸਭ ਨੂੰ ਬੇਨਤੀ ਹੈ ਕਿ ਮਾੜਾ ਜਿਹਾ ਆ ਇੱਕ ਮਿੰਟ। ਮੇਰੀ ਤੁਹਾਨੂੰ ਬੇਨਤੀ ਹੈ ਕਿ ਜਦੋਂ ਇਹੋ ਜਿਹੇ ਧਰਨਿਆਂ ਤੇ ਆਇਆ ਕਰੋ, ਉਦੋਂ ਰਾਜਾ ਵੜਿੰਗ ਕਾਂਗਰਸ ਦੇ ਸਾਹਮਣੇ ਇੱਕ ਕਾਂਗਰਸ ਦੀ ਕੀੜੀ ਹੈ। ਕਾਂਗਰਸ ਪਾਰਟੀ ਦਾ ਨਾਅਰਾ ਬੁਲੰਦ ਕਰਿਆ। ਰਾਜਾ ਵੜਿੰਗ ਨਾਮ ਛੋਟਾ ਹੈ, ਕਾਂਗਰਸ ਦਾ ਨਾਮ ਵੱਡਾ ਹੈ। ਕਾਂਗਰਸ ਪਾਰਟੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਰਾਹੁਲ ਗਾਂਧੀ ਜਿੰਦਾਬਾਦ! ਖੜਗੇ ਸਾਹਿਬ ਜਿੰਦਾਬਾਦ! ਆਮ ਆਦਮੀ ਪਾਰਟੀ ਮੁਰਦਾਬਾਦ! ਆਮ ਆਦਮੀ ਪਾਰਟੀ ਮੁਰਦਾਬਾਦ! ਮੁੱਖ ਮੰਤਰੀ ਪੰਜਾਬ ਮੁਰਦਾਬਾਦ! ਅੱਜ ਦੇ ਇਸ ਧਰਨੇ ਦੇ ਵਿੱਚ ਸਭ ਤੋਂ ਪਹਿਲਾਂ ਮੈਂ ਕਿਸਾਨ ਸਾਡਾ ਜਿਹੜਾ ਸੰਗਠਨ ਹੈ, ਆਲ ਇੰਡੀਆ ਕਿਸਾਨ ਸੰਗਠਨ, ਔਰ ਨਾਲ ਹੀ ਨਾਲ ਕਾਂਗਰਸ ਪਾਰਟੀ ਦੇ ਬਲਾਕਾਂ ਤੋਂ, ਜ਼ਿਲ੍ਹਿਆਂ ਤੋਂ, ਹਲਕਿਆਂ ਤੋਂ ਆਏ ਹੋਏ ਸਤਿਕਾਰਯੋਗ ਉਹਨਾਂ ਕਾਂਗਰਸ ਦੇ ਕਾਰਕੁਨਾਂ ਨੂੰ ਅੱਜ ਦੇ ਇਸ ਧਰਨੇ ਦੀ ਵਧਾਈ ਦਿੰਦਾ ਤੇ ਨਾਲ ਹੀ ਨਾਲ ਸਿਰ ਝੁਕਾ ਕੇ ਤੁਹਾਡਾ ਧੰਨਵਾਦ। ਇਸ ਕਰਕੇ ਕਿ ਅੱਜ ਵਰ੍ਹਦੇ ਮੀਂਹ ਦੇ ਵਿੱਚ ਅੱਜ ਇਹ ਚੌਥਾ ਧਰਨਾ ਹੈ ਜਿਹਦੇ ਵਿੱਚ ਮੀਂਹ ਪੈਂਦਾ ਤੇ ਕਾਂਗਰਸ ਪਾਰਟੀ ਦੇ ਜਾਂਬਾਜ਼ ਸਿਪਾਹੀ, ਜਿਨ੍ਹਾਂ ਨੇ ਹਮੇਸ਼ਾ ਕਾਂਗਰਸ ਪਾਰਟੀ ਦੀ ਇੱਜ਼ਤ ਰੱਖੀ ਹੈ ਤੇ ਜਿਨ੍ਹਾਂ ਨੇ 3.5 ਸਾਲਾਂ ਤੋਂ ਇਸ ਜ਼ਾਲਮ ਸਰਕਾਰ ਨਾਲ ਟਾਕਰਾ ਲਾਇਆ ਹੈ, ਮੈਂ ਉਹਨਾਂ ਨੂੰ ਸਲਾਮ ਕਰਨਾ ਚਾਹੁੰਦਾ ਕਿ ਵਰ੍ਹਦੇ ਮੀਂਹ ਦੇ ਵਿੱਚ ਤੁਸੀਂ ਕਿਸਾਨਾਂ ਦੀ ਲੜਾਈ ਲੜ ਰਹੇ। ਸਤਿਕਾਰਯੋਗ ਆਲ ਇੰਡੀਆ ਕਿਸਾਨ ਸੈੱਲ ਦੇ ਔਰ ਜਿਨ੍ਹਾਂ ਦੀ ਰਹਿਨੁਮਾਈ ਅੱਜ ਉਹਨਾਂ ਨੂੰ ਦਿੱਤੀ ਸੀ, ਸਰਦਾਰ ਸੁਖਪਾਲ ਸਿੰਘ ਖਹਿਰਾ ਸਾਹਿਬ, ਬਹੁਤ ਸਤਿਕਾਰ ਦੇ ਯੋਗ ਆਲ ਇੰਡੀਆ ਸਾਡੇ ਜੁਆਇੰਟ ਟ੍ਰੈਜ਼ਰਰ CWC ਦੇ ਮੈਂਬਰ ਵਿਜੇਂਦਰ ਸਿੰਗਲਾ ਸਾਹਿਬ, ਬਹੁਤ ਸਤਿਕਾਰਯੋਗ ਹਰਦਿਆਲ ਸਿੰਘ ਕੰਬੋਜ ਸਾਹਿਬ, ਬਹੁਤ ਸਤਿਕਾਰਯੋਗ ਮਹਿਲਾ ਕਾਂਗਰਸ ਦੀ ਪ੍ਰਧਾਨ ਰੰਧਾਵਾ ਜੀ, ਯੂਥ ਕਾਂਗਰਸ ਮੋਹਿਤ ਮਹਿੰਦਰਾ ਸਾਹਿਬ, ਸਾਡੇ ਜ਼ਿਲ੍ਹੇ ਦੇ ਪ੍ਰਧਾਨ ਦੁੱਗਲ ਸਾਹਿਬ ਤੇ ਖਨੌੜਾ ਸਾਹਿਬ, ਇਹਨਾਂ ਨੂੰ ਮੁਬਾਰਕਬਾਦ ਦੇਣੀ ਚਾਹੁੰਦਾ। ਜਲਾਲਪੁਰ ਸਾਹਿਬ, ਉਹਨਾਂ ਦੇ ਸੁਪੁੱਤਰ ਜੌਲੀ ਜਲਾਲਪੁਰ ਸਾਹਿਬ, ਊਂਸਰ ਸਾਹਿਬ, ਸਾਡੇ ਚੇਅਰਮੈਨ ਕਿਸਾਨ ਸੰਗਠਨ ਦੇ ਪੰਜਾਬ ਦੇ ਮਿੱਠਾ ਜੀ, ਤੇ ਖਾਸ ਕਰਕੇ ਜਿਨ੍ਹਾਂ ਨੇ ਆਪਦੇ ਮੋਢਿਆਂ ਤੇ ਤਸ਼ੱਦਦ ਝੱਲਿਆ, ਪਰ ਸੱਚ ਮੰਨਿਓ ਕਿ ਇਸ ਬੰਦੇ ਨੇ ਲੜਾਈ ਲੜੀ ਹਿੱਕ ਤਾਣ ਕੇ, ਸਰਦਾਰ ਸਾਧੂ ਸਿੰਘ, ਰਾਹੁਲ ਭੱਠਲ ਜੀ, ਸਾਡੇ ਜੱਗਾ ਈਸੋਵਾਲ ਸਾਹਿਬ, ਸੀਬੀਆ ਸਾਹਿਬ ਸਾਡੇ ਜ਼ਿਲ੍ਹੇ ਦੇ ਪ੍ਰਧਾਨ, ਬਿੱਟੂ ਜੀ ਸਾਡੇ ਕਿਸਾਨ ਸੰਗਠਨ ਦੇ ਪ੍ਰਧਾਨ, ਸਾਡੇ ਕਮਾਲੂ ਸਾਹਿਬ, ਗੋਲਡੀ ਜੀ, ਜਗਦੇਵ ਜੀ, ਜਸ ਜੀ ਬੱਜੋਵਾਲਾ ਸਾਹਿਬ। ਭਾਈ ਹੁਣ ਮੈਂ ਵਾਹਵਾ ਦਾ ਨਾਮ ਲੈ ਲਿਆ, ਇਸੇ ਕਰਕੇ ਪੰਗਾ ਨਹੀਂ ਲੈਂਦਾ ਸੀਗਾ, ਜਿਹੜਾ ਰਹਿ ਗਿਆ
ਸਾਡੇ ਮਾਨ ਸਾਹਿਬ ਰਹਿ ਗਏ ਜੀ, ਸਾਡੇ ਹੈਰੀ
ਦਰਬਾਰਾ ਸਿੰਘ ਜੀ।
ਮੈਂ ਕਿਹਾ ਸਾਡੇ ਹੈਰੀ ਮਾਨ ਸਾਹਿਬ ਰਹਿ ਗਏ ਸਰ ਜੀ।
ਹਾਂ,
ਸਾਡੇ ਹੈਰੀ ਮਾਨ ਸਾਹਿਬ।
ਕਿਸਾਨਾਂ ਦੀ ਹਮੇਸ਼ਾ ਤੇ ਲੋਕਾਂ ਦੀ ਬਾਂਹ ਫੜੀ ਹੈ ਸਾਡੇ ਸਤਿਕਾਰਯੋਗ ਲੀਡਰ ਹੈਰੀ ਮਾਨ ਸਾਹਿਬ। ਤੋਂ ਮੈਂ ਮਾਫੀ ਚਾਹੁੰਦਾ ਜਿਹਦਾ ਨਾਮ ਰਹਿ ਗਿਆ, ਭਾਈ ਮੈਨੂੰ ਮਾੜਾ ਦੱਸ ਦਿਓ ਤੇ ਮੈਂ ਫੇਰ ਬੋਲ ਦੂੰਗਾ। ਮੈਂ ਅੱਜ ਇਸ ਧਰਨੇ ਦੇ ਵਿੱਚ ਸਾਡਾ ਮਕਸਦ ਕੀ ਹੈ, 2, 4, 5 ਮਿੰਟ ਤੁਹਾਡੇ ਲਵਾਂਗਾ, ਕਿਉਂਕਿ ਵਿਸਤਾਰਪੂਰਵਕ ਸਾਰੇ ਬੁਲਾਰਿਆਂ ਨੇ ਦੱਸਤਾ, ਤੁਹਾਡੀ ਸ਼ਮਤਾ ਵੀ ਵੇਖ ਲਈ। ਅੱਜ ਪੰਜਾਬ ਦੇ ਲੋਕ ਇਹ ਵੇਖਦੇ ਆ ਵੀ ਕਾਂਗਰਸ ਪਾਰਟੀ ਸਾਡੀ ਲੜਾਈ ਲੜ ਸਕਦੀ ਹੈ ਕਿ ਨਹੀਂ ਲੜ ਸਕਦੀ। ਅੱਜ ਦੇ ਜ਼ਮਾਨੇ 'ਚ ਕੋਈ ਸਕਾ ਪੁੱਤ ਵੀ ਤੁਹਾਡੇ ਵਾਸਤੇ ਮੀਂਹ 'ਚ ਬਹਿਣ ਲਈ ਤਿਆਰ ਨਹੀਂ, ਲੇਕਿਨ ਅੱਜ ਕਾਂਗਰਸ ਦਾ ਵਰਕਰ ਲੜਾਈ ਲੜਨ ਵਾਸਤੇ ਆਇਆ ਹੈ। ਅੱਜ ਪੰਜਾਬ ਦੇ ਉਹਦੇ ਵੀ ਢਿੱਲੋਂ ਸਾਹਿਬ, ਅੱਜ ਪੰਜਾਬ ਦੇ ਲੋਕਾਂ ਨੂੰ ਇਹ ਗੱਲ ਪਤਾ ਲੱਗ ਗਈ ਹੈ ਕਿ ਕਾਂਗਰਸ ਪਾਰਟੀ ਵਾਕਿਆ ਸਾਡੀ ਲੜਾਈ ਲੜ ਸਕਦੀ ਹੈ। ਇਹ ਜਿਹੜੀ ਲੈਂਡ ਪੂਲਿੰਗ ਪਾਲਿਸੀ ਹੈ, ਇਹ ਪੰਜਾਬ ਦੇ ਲੋਕਾਂ ਨੂੰ ਖਰਾਬ ਕੀਤਾ ਜਾ ਰਿਹਾ ਹੈ। ਅਗਰ ਸਿੱਧੀ ਸਿੱਧੀ ਗੱਲ ਸਵਾਲ ਪੁੱਛ ਲਈਏ, ਠੀਕ ਕਿਹਾ ਖਹਿਰਾ ਸਾਹਿਬ ਨੇ, ਕੋਈ ਡਿਮਾਂਡ ਨਹੀਂ ਕਿਸੇ ਦੀ। ਜਿੰਨਾ ਚਿਰ ਡਿਮਾਂਡ ਨਹੀਂ ਹੈ, ਫਿਰ ਵੀ ਸਪਲਾਈ ਦੀ ਕੀ ਜ਼ਰੂਰਤ ਹੈ? 50,000 ਏਕੜ ਇਹ ਜ਼ਮੀਨ ਅਕਵਾਇਰ ਕਰਨੀ ਚਾਹੁੰਦੇ ਨੇ ਸਰਦਾਰ ਗਿੰਦਰ ਸਿੰਘ, 50,000 ਏਕੜ, 28,000 ਏਕੜ ਚੰਡੀਗੜ੍ਹ ਦੀ ਜ਼ਮੀਨ 1953 ਚੰਡੀਗੜ੍ਹ ਬਣਾਉਣ ਵੇਲੇ ਅਕਵਾਇਰ ਹੋਈ ਸੀ। ਅੱਜ ਤੱਕ 10 ਤੋਂ 15% ਪਲਾਟ ਚੰਡੀਗੜ੍ਹ 'ਚ ਖਾਲੀ ਪਏ ਹੈ, ਜਿਹੜਾ 1953 ਚ ਐਕਵਾਇਰ ਹੋਇਆ ਸੀ, ਤੇ 50,000 ਅਚਨਚੇਤ ਕੀ ਜ਼ਰੂਰਤ ਪੈ ਗਈ? ਇਹ ਕਿਸੇ ਦੀ ਡਿਮਾਂਡ ਨਹੀਂ ਸੀ। ਆ ਮਗਰਲਿਆਂ ਨੂੰ ਬੜਾ ਚੁੱਪ ਕਰਾਇਆ। ਇਹ ਡਿਮਾਂਡ ਨਹੀਂ ਸੀ ਸੱਜਣੋ, ਇਹ ਸਮਝੋ ਕਿ ਖੁੰਢਾਂ ਤੇ ਜਾ ਕੇ ਐਵੇਂ ਆਪਾਂ ਲਾਲਾ ਲਾਲਾ ਕਰਨ ਨਾਲੋਂ, ਹੈਨਰੀ ਜੀ, ਉਹਨਾਂ ਨੂੰ ਸਮਝਾਓ ਕਿ ਜੇ ਚੰਡੀਗੜ੍ਹ ਹਿਮਾਚਲ, ਜੇ ਹਰਿਆਣੇ ਤੇ ਪੰਜਾਬ ਦੀ ਰਾਜਧਾਨੀ ਨਹੀਂ ਹਜੇ 28,000 ਕਿੱਲਾ ਪੂਰਾ ਵਸ ਸਕਿਆ ਤੇ 50,000 ਕਿੱਥੋਂ ਵਧਿਆ ਬਣਿਆ? ਸੋ ਇਹਦਾ ਕੰਮ ਕੀ ਹੈ? ਇਹ ਵਿਉਂਤ ਕਿਉਂ ਲਿਆਂਦੀ ਗਈ? ਇਹ ਵਿਉਂਤ ਇਸ ਕਰਕੇ ਲਿਆਂਦੀ ਗਈ ਕਿ ਜਿਹੜੇ ਵਾਅਦੇ ਕੀਤੇ, 1000 ਰੁਪਏ ਦਾ ਵਾਅਦਾ ਕੀਤਾ, 2500 ਪੈਨਸ਼ਨ ਦਾ, ਹੋਰ ਅਨੇਕਾਂ ਵਾਅਦੇ ਕੀਤੇ, ਇਹਨਾਂ ਕੋਲੇ ਪੈਸਾ ਨਹੀਂ ਹੈ। ਇਸ ਪੈਸੇ ਦੇ ਨਾਲ ਜਿਹੜੀ ਇਹ ਸੀਐਲਯੂ ਬਦਲਣਗੇ, ਪੈਸਾ ਆਏਗਾ ਤੇ ਅਸੀਂ ਵਾਅਦੇ ਪੂਰੇ ਕਰਨ ਦੀ ਕੋਸ਼ਿਸ਼ ਕਰਾਂਗੇ। ਇੱਕ ਤਾਂ ਇਹ ਸਕੀਮ ਹੈ। ਦੂਜਾ ਸਕੀਮ ਕੀ ਹੈ ਇਹਦੇ ਵਿੱਚ? ਅੰਦਰ ਖਾਤੇ ਜਾਂਦੇ ਚੋਰ ਦੀ ਪੱਗ ਸਹੀ, ਜਿਵੇਂ ਲੋਕ ਕਹਿੰਦੇ ਵੀ ਜਾਂਦੇ ਚੋਰ ਦੀ ਪੱਗ, ਸਰਕਾਰ ਜਾ ਰਹੀ ਹੈ, ਇਹ ਕੰਧ ਤੇ ਲਿਖਿਆ ਪਿਆ ਹੈ। ਪਤਾ ਨਹੀਂ ਲੰਗੋਟੀ ਵੀ ਪੱਗ ਵੀ ਕਹਿੰਦੇ ਸਾਡੇ ਵੀ, ਤੁਹਾਡੇ ਲੰਗੋਟੀ ਕਹਿੰਦੇ ਹੋਣੇ। ਚਲੋ, ਜਾਂਦੇ ਚੋਰ ਦੀ ਲੰਗੋਟੀ ਸਹੀ। ਇਹ ਕੀ ਆ ਕੇ ਭੈਣ ਜੀ ਜ਼ਰਾ ਸੁਣੋ, ਇਹਨਾਂ ਨੇ ਜਿਹੜਾ ਕਿੱਲਾ ਆ ਗਿਆ, ਜਿਹੜਾ ਕਿੱਲਾ ਆ ਗਿਆ, ਉਹਨੂੰ 1000 ਗਜ਼ ਦਾ ਰਿਹਾਇਸ਼ੀ ਇੱਕ ਜਗ੍ਹਾ ਦੇਣੀ ਹੈ ਮਕਾਨ ਬਣਾਉਣ ਨੂੰ, 1000 ਗਜ਼ ਦੀ ਕਿੱਲੇ, ਤੇ 200 ਗਜ਼ ਸ਼ੋਰੂਮ ਪਾਉਣ ਨੂੰ ਦੇਣਾ, ਕਮਰਸ਼ੀਅਲ ਕਹਿੰਦੇ ਆ, ਕਾਰੋਬਾਰ ਕਰਨਾ ਸੀ। ਤੇ ਦੂਜੀ ਜ਼ਮੀਨ ਰੱਖਣੀ ਹੈ ਸਰਕਾਰ ਨੇ, ਇਹ ਕਿੱਲੇ ਵਾਲੇ ਨੂੰ ਦੇਣਾ। ਜਿਹਦੇ 9 ਕਿੱਲੇ ਆ ਗਏ, 9, ਉਹਨੂੰ 3 ਕਿੱਲੇ ਦੇਣੇ ਆ, 3, ਯਾਨੀ ਕਿ 30%, 30%। ਜੇ ਕਿਸੇ ਦੇ 50 ਆ ਗਏ, ਸਿੰਗਲਾ ਸਾਹਿਬ, ਵਾਈਸ ਪ੍ਰਧਾਨ ਸਾਹਿਬ, ਜੇ 50 ਕਿੱਲੇ ਆ ਗਏ, ਉਹਨੂੰ ਇਹਨਾਂ ਨੇ 30 ਕਿੱਲੇ ਇੱਕ ਥਾਂ ਤੇ ਇਕੱਠੇ ਕਰਕੇ ਦੇਣੇ, ਅੱਡ ਅੱਡ ਨਹੀਂ, ਯਾਨੀ ਕਿ 60%। 50 ਕਿੱਲੇ ਕਿਸੇ ਜ਼ਿਮੀਂਦਾਰ ਕੋਲੇ ਹੈ ਨਹੀਂ ਇਹਨਾਂ ਸ਼ਹਿਰਾਂ 'ਚ। ਉਹ 50 ਕਿੱਲੇ ਵਪਾਰੀਆਂ ਨੇ ਚੱਕੇ ਹੋਏ ਆ। ਉਹਦੇ 50 ਆ ਗਏ ਤੇ ਇੱਕ ਥਾਂ ਤੇ ਉਹਨੂੰ ਊਂਸਰ ਸਾਹਿਬ, ਸ਼ੀਤਲ ਜੀ, 30 ਕਿੱਲਿਆਂ ਦਾ ਟੱਕ ਦੇ ਦੇਣਗੇ। ਤੇ 30 ਕਿੱਲਿਆਂ ਦੇ ਟੱਕ ਨੂੰ ਜਿਹੜੀ ਉੱਤੇ ਸੜਕਾਂ, ਸੀਵਰੇਜ, ਲਾਈਟਾਂ, ਆਬਾਦ ਕਲੋਨੀ ਕਰਕੇ ਦੇਣਗੇ।
ਉਹਨੂੰ 60%, ਕਿੱਲੇ ਵਾਲੇ ਨੂੰ 30%। ਇਹ ਕਿਉਂ ਬਈ? ਤੇ ਜਿਹਨੂੰ 30 ਕਰੋੜ ਰੁਪਇਆ ਕਿੱਲੇ ਦਾ ਖਰਚਾ ਆਉਂਦਾ, ਸਰਦਾਰ ਮੀਡੀਆ ਵਾਲੇ, ਮਾਂ ਬੋਲੀ ਪੰਜਾਬ ਸਾਹਿਬ, 1 ਕਰੋੜ ਰੁਪਇਆ ਇੱਕ ਕਿੱਲੇ ਦੀ ਡਿਵੈਲਪਮੈਂਟ ਦਾ ਖਰਚਾ ਹੁੰਦਾ ਹੈ। ਤੇ 30 ਕਿੱਲੇ ਦਾ ਕਿੰਨਾ ਹੋ ਗਿਆ? 30 ਕਰੋੜ। ਤੇ ਜਿਹਨੂੰ 30 ਕਰੋੜ ਦੀ ਕਲੋਨੀ ਬਣੀ ਬਣਾਈ ਮਿਲ ਗਈ ਤੇ ਇਕੱਠੇ ਕਿੱਲੇ ਮਿਲ ਗਏ ਇੱਕ ਥਾਂ ਤੇ, ਜਿਹੜੇ ਅੱਜ ਅੱਜ ਉਹਦੇ ਤੋਂ ਸਮਾਨ ਜੇਲ੍ਹ 'ਚ ਲੈ ਜਾਣਗੇ, ਉਹਦਾ ਸਾਰਾ ਆਪਣੋ ਆਪਣਾ ਜਿਹੜਾ ਦਾਅ ਲੱਗਿਆ ਉਹਨੇ ਲੈ ਕੇ। ਇਹ ਸਕੀਮ ਤਾਂ ਲੈ ਕੇ ਆਂਦੀ। ਇਹ ਕਿਸੇ ਦੀ ਡਿਮਾਂਡ ਨਹੀਂ ਜੀ। 25,000, ਜਿੱਥੇ ਮੈਂ ਐਮਪੀ ਬਣਿਆ ਲੁਧਿਆਣੇ ਦਾ, 25,000 ਏਕੜ ਉੱਥੋਂ ਦਾ ਲੈ ਕੇ ਜਾਣਾ। ਇਹ ਜਮਾਂ ਲੁੱਟ ਦਾ ਪ੍ਰੋਗਰਾਮ ਹੈ ਜਿਹੜਾ ਆਮ ਆਦਮੀ ਪਾਰਟੀ ਨੇ ਬਣਾਇਆ। ਔਰ ਇਹਦੇ ਨਾਲ ਨੁਕਸਾਨ ਕੀ ਹੈ? ਇਹ ਸਕੀਮਾਂ ਬਣਦੀਆਂ ਹੁੰਦੀਆਂ, ਅਸੀਂ ਇਹ ਨਹੀਂ ਕਹਿੰਦੇ ਪਹਿਲਾਂ ਵੀ ਬਣੀ। ਇਹਦਾ ਨੁਕਸਾਨ ਕੀ ਹੋਣਾ ਸਰਦਾਰ ਸਾਹਿਬ? ਬੀਜੇਪੀ ਵੀ ਨਾਲ ਰਲੀ ਹੋਈ ਹੈ। ਆ ਜਿਹੜੇ ਕਿਸਾਨ ਬਾਰਡਰ ਤੇ ਬੈਠੇ ਸੀ, ਇਹਨਾਂ ਦੇ ਵਾਲਾਂ ਤੋਂ ਫੜ ਫੜ ਕੇ ਕਿਹਨੇ ਘੜੀਸਿਆ? ਭਗਵੰਤ ਮਾਨ ਸਾਹਿਬ ਨੇ। ਤੇ ਕਿਹਨੇ ਕਿਹਾ? ਕਿਹਨੇ ਕਿਹਾ? ਅਮਿਤ ਸ਼ਾਹ ਨੇ ਵੀ ਖਾ ਇਹਨਾਂ ਦੇ ਮਾਰ ਮਾਰ ਕੇ ਜੁੱਤੀਆਂ। ਫਿਰ ਤੁਹਾਡੇ ਟਰਾਲੇ ਐਮਐਲਏ ਦੇ ਘਰੋਂ ਮਿਲੇ, ਟਰੈਕਟਰ ਤੇ ਟਰਾਲੇ। ਖਨੌੜਾ ਸਾਹਿਬ, ਇਹ ਕੀ ਅੱਗੇ ਪ੍ਰੋਗਰਾਮ ਹੈ? ਕਿਉਂਕਿ ਜਿਹੜੇ ਕਾਲੇ ਕਾਨੂੰਨ ਬਣਾਏ ਸੀ ਮਿੱਤਰੋ, ਕਾਲੇ ਕਾਨੂੰਨ ਬਣਾਏ ਸੀ ਬਾਬਾ ਜੀ, ਉਹ ਸਰਦਾਰ ਸਾਹਿਬ, ਜਿਹੜੇ ਕਾਲੇ ਕਾਨੂੰਨ ਬਣਾਏ ਸੀ ਉਹ ਸਿਰੇ ਨਹੀਂ ਚੜ੍ਹੇ ਤੇ ਡਿਸਮਿਸ ਨਹੀਂ ਕੀਤੇ ਮੋਦੀ ਨੇ, ਉਹ ਸਸਪੈਂਡ ਕੀਤੇ ਹੈ। ਉਹ ਐਮਐਸਪੀ ਤੁਹਾਨੂੰ ਦੇਣਾ ਨਹੀਂ ਚਾਹੁੰਦਾ। ਜੇ 50,000 ਏਕੜ ਅੱਜ ਘਟ ਗਈ, ਅਗਲਾ ਕੋਈ ਠੱਗ ਆਊਗਾ, 50,000 ਉਹ ਘਟਾ ਦੂਗਾ। ਖੇਤੀ ਪ੍ਰਧਾਨ ਸੂਬਾ ਹੈ ਪੰਜਾਬ। 80,000 ਕਰੋੜ ਰੁਪਇਆ ਸੈਂਟਰ ਪੂਲ ਚੋਂ ਸਾਡੇ ਕੋਲੇ ਆਉਂਦਾ ਕਣਕ ਤੇ ਝੋਨੇ ਦਾ। ਜੇ 80,000 ਕਰੋੜ ਰੁਪਇਆ ਸਾਲ ਦਾ ਆਉਣਾ ਬੰਦ ਹੋ ਗਿਆ, ਜਿਹਦੇ ਤੇ ਮੋਦੀ ਤੇ ਸਰਕਾਰ ਚੀਕਾਂ ਮਾਰਦੇ, ਜਿਹਦੇ ਕਰਕੇ ਬਾਜ਼ਾਰਾਂ 'ਚ ਰੌਣਕਾਂ ਲੱਗਦੀਆਂ, ਸੁਰਖੀ ਬਿੰਦੀ ਦੀ ਦੁਕਾਨ ਤੇ, ਟੈਂਟ ਵਾਲੇ ਤੇ, ਪੈਲਸ ਤੇ, ਕਰਿਆਨੇ ਦੀ ਦੁਕਾਨ ਤੇ, ਕੱਪੜੇ ਦੀ ਦੁਕਾਨ ਤੇ, ਜਦੋਂ ਜ਼ਿਮੀਂਦਾਰ ਪੈਸੇ ਆਉਂਦੇ ਆ ਫਿਰ ਉਹ ਬਾਜ਼ਾਰਾਂ 'ਚ ਵੜਦਾ। ਜੇ ਖੇਤੀ ਪ੍ਰਧਾਨ ਸੂਬਾ ਨਾ ਰਿਹਾ, ਜੇ ਖੇਤੀ ਪ੍ਰਧਾਨ ਸੂਬਾ ਨਾ ਰਿਹਾ, ਉਹ ਪੈਸੇ ਆਉਣੇ ਬੰਦ ਹੋ ਜਾਣਗੇ। ਤੇ ਜੇ ਪੈਸੇ ਆਉਣੇ ਬੰਦ ਹੋ ਜਾਣਗੇ ਤੇ ਸਾਡੇ ਸੂਬੇ ਦੀ ਹੋਂਦ ਤੇ ਇਕਨੋਮੀ, ਅਰਥ ਵਿਵਸਥਾ ਖਤਮ ਹੋ ਜਾਏਗੀ। ਹੌਲੀ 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 ਸਾਡਾ ਸੂਬਾ ਕੇਵਲ ਇੰਨੀ ਥਾਂ ਤੇ ਫਸਲ ਹੋਇਆ ਕਰੇਗੀ। ਪਟਿਆਲੇ ਤੋਂ ਲੈ ਕੇ ਜਦੋਂ ਮੈਂ ਚੰਡੀਗੜ੍ਹ ਤੋਂ ਚੱਲਦਾ ਤੇ ਮੁਕਤਸਰ ਜਾਂਦਾ, ਸਾਰੀਆਂ ਸੜਕਾਂ ਘੇਰ ਲਈਆਂ ਗਈਆਂ, ਪੈਲਸ ਬਣ ਰਹੇ ਹੈ, ਸਾਰੇ ਆ ਓਪਨ ਮਾਲ ਬਣ ਰਹੇ ਹੈ, ਜਿਨ੍ਹਾਂ ਦੇ ਵਿੱਚ ਗਾਹਕ ਨਹੀਂ ਹੈ। ਇਹ ਕੰਕਰੀਟ ਜੰਗਲ ਬਣ ਜਾਏਗਾ ਤੇ ਸਾਡੀ ਹੋਂਦ ਖਤਮ ਹੋ ਜਾਏਗੀ। ਇਹ ਜਿਹੜਾ ਲਾਲਚ ਦਿੱਤਾ, ਕਹਿੰਦਾ ਲੱਖ ਰੁਪਇਆ ਦੇਊਂਗਾ। ਤੂੰ ਤਾਂ ਬਾਈ ਐਂ ਕਹਿੰਦਾ ਜਿਵੇਂ ਤੂੰ ਹੀ ਬੈਠੇ ਰਹਿਣਾ, ਲੱਖ ਕਿਹਨੇ ਦੇਣਾ? 50,000 ਮੈਂ ਦੇਊਂਗਾ। ਹਜੇ ਤੱਕ ਮੋਹਾਲੀ ਦੇ ਵਿੱਚ ਇਹ ਪਾਲਿਸੀ ਆਈ ਸੀ ਪਹਿਲਾਂ, ਲੈਂਡ ਪੂਲਿੰਗ ਪਾਲਿਸੀ। ਜ਼ਿਮੀਦਾਰ ਨੂੰ ਚਿੱਠੀ ਦੇਤੀ। ਇਹ ਲਾਲਚ ਜ਼ਿਮੀਦਾਰ ਨੂੰ ਕਿਉਂ ਦਿੰਦਾ? ਜ਼ਿਮੀਦਾਰ ਨੂੰ ਚਿੱਠੀ ਦੇਤੀ ਵੀ ਤੈਨੂੰ 1000 ਗਜ ਤੇ 200 ਗਜ ਦੇਣਾ ਕੀਤਾ। 9 ਸਾਲ ਹੋ ਗਏ ਭੌਂਕਦੇ ਫਿਰਦਿਆਂ ਨੂੰ, ਕਿਸੇ ਨੇ 1000 ਗਜ ਇਹ ਨਹੀਂ ਦੱਸਿਆ ਵੀ ਕਿੱਥੇ ਹੈ ਤੇਰਾ, ਦੇਣਗੇ ਤੇ ਅਗਲੀ ਸਰਕਾਰ ਆ ਜੂਗੀ। 50,000 ਇਹਦੇ 50,000 ਤਾਂ ਇਹ ਨਾ ਜਿਵੇਂ ਆਪਦੇ ਬੈਂਕ ਅਕਾਊਂਟ ਚੋਂ, ਕ੍ਰੈਡਿਟ ਕਾਰਡ ਤੋਂ ਵਿਡਰਾ ਲਾਤਾ ਵੀ ਆਏ ਮਹੀਨੇ ਨਿਕਲ ਜਾ ਕਰੂਗਾ। ਕਦੇ ਸਰਕਾਰ ਤੋਂ ਪੈਸੇ ਆਏ? ਤੁਰੇ ਫਿਰੋ ਕੋਰਟਾਂ, ਕੋਈ ਜ਼ਿਮੀਦਾਰ ਦਸਤਖਤ ਕਰਕੇ ਨਾ ਦੇ ਦਿਓ, ਇਹ ਤੁਹਾਡੇ ਮੌਤ ਦੇ ਵਾਰੰਟਾਂ ਤੇ ਦਸਤਖਤ ਹੈ। ਅਸੀਂ ਓਨਾ ਚਿਰ ਲੜ ਸਕਦੇ ਹਾਂ ਜਿੰਨਾ ਚਿਰ ਕਿਸੇ ਜ਼ਿਮੀਦਾਰ ਨੇ ਦਸਤਖਤ ਨਾ ਕੀਤੇ, ਤੇ ਜੇ ਜ਼ਿਮੀਦਾਰ ਨੇ ਦਸਤਖਤ ਕਰਤੇ ਫਿਰ ਅਸੀਂ ਲੜ ਨਹੀਂ ਸਕਦੇ, ਕਿਸੇ ਨੇ ਪੈਸਾ ਨਹੀਂ ਦੇਣਾ। ਫੇਰ ਇੱਕ ਹੋਰ ਡਰਾਵਾ ਮਾਰਿਆ। ਡਰਾਵਾ ਕੀ ਹੈ? ਕਹਿੰਦਾ ਮੈਂ ਸੀਐਲਯੂ ਨਹੀਂ ਕਰੂੰਗਾ ਸਾਧੂ ਸਿੰਘ ਸਾਹਿਬ, ਇਸ ਤੋਂ ਬਾਅਦ ਜਿਹਨੇ ਜ਼ਮੀਨ ਨਾ ਦਿੱਤੀ ਉਹਦਾ ਕਦੇ ਜ਼ਿੰਦਗੀ 'ਚ ਸੀਐਲਯੂ ਨਹੀਂ ਹੋਊਗਾ। ਕਿਉਂ? ਮੁੱਖ ਮੰਤਰੀ ਆਪਾਂ ਹੀ ਰਵਾਂਗੇ ਤਾਂ ਸੀਐਲਯੂ ਨਾ ਹੋਊਗਾ ਨਾ। ਜਿਹੜੀ ਮਰਜ਼ੀ ਸਰਕਾਰ ਆ ਜਾਏ, ਜਿਹੜੀ ਮਰਜ਼ੀ ਆਪਣੇ ਨਵਾਂ ਕਾਨੂੰਨ ਬਣਾ ਸਕਦੀ ਹੈ। ਠੀਕ ਹੈ, ਜਿੱਦੇ ਕਾਂਗਰਸ ਦਾ ਰਾਜ ਆ ਗਿਆ, ਸਾਰਾ ਚੱਕ ਕੇ ਭੜਕਾ ਕੇ ਮਾਰਾਂਗੇ ਤੇ ਵਾਪਸ ਕਰਾਂਗੇ। ਤੇ ਜਿਹੜੀਆਂ ਜ਼ਮੀਨਾਂ ਕਮਰਸ਼ੀਅਲ ਹੋਣਗੀਆਂ, ਉਹਨਾਂ ਸਮਿਆਂ 'ਚ ਕੋਈ ਜ਼ਿਮੀਦਾਰ ਸੀਐਲਯੂ ਕਰਾਉਣਾ ਚਾਹੁੰਦਾ ਹੋਏਗਾ, ਬਾਤ ਸਰਕਾਰ ਕਰੇਗੀ, ਕਿਉਂ ਨਹੀਂ ਕਰੇਗੀ? ਇਹ ਡਰਾਇਆ ਜਾ ਰਿਹਾ। ਸੋ ਇਹ ਇਹਨਾਂ ਦੀਆਂ ਪੰਜਾਬ ਮਾਰੂ ਸਕੀਮਾਂ ਨੇ ਅੱਜ ਪੰਜਾਬ ਨੂੰ ਡੋਬ ਕੇ ਰੱਖਤਾ। 4.25 ਲੱਖ ਕਰੋੜ ਦਾ ਕਰਜ਼ਾ ਹੈ, ਲੁੱਟ ਲੋ, ਪੰਜਾਬ ਖਤਮ ਨਹੀਂ ਹੋਣ ਵਾਲਾ। ਅਹਿਮਦ ਸ਼ਾਹ ਅਬਦਾਲੀ ਨੇ ਵੀ ਲੁੱਟਿਆ। ਲੁੱਟ ਲੋ, ਖਾ ਲੋ, ਲੈ ਜਾਓ, ਲੇਕਿਨ ਮੇਰੀ ਬੇਨਤੀ ਹੈ, ਪੰਜਾਬ ਨੂੰ ਪੰਜਾਬ ਰਹਿਣ ਦਿਓ, ਪੰਜਾਬ ਦੇ ਲੋਕਾਂ ਨੂੰ, ਸਾਡੀ ਇਹ ਧਰਤੀ ਨੂੰ ਸਾਡੇ ਕੋਲ ਰਹਿਣ ਦਿਓ। ਔਰ ਜਿਸ ਵਿਅਕਤੀ ਨੇ ਸਾਡੀ ਮਾਂ ਨੂੰ ਸਾਡੇ ਤੋਂ ਖੋਹਿਆ, ਇਹ ਬਾਣੀ ਚ ਆਉਂਦਾ, ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ। ਇਹ ਸਾਡੀ ਮਾਂ, ਜੇ ਸਾਡੀ ਮਾਂ ਨੂੰ ਖੋਹੋਗੇ ਨਾ, ਇਹ ਕੌਮ ਨੇ ਤੁਹਾਨੂੰ ਸਦੀਆਂ ਮਾਫ ਨਹੀਂ ਕਰਨਾ। ਓਏ ਦਿੱਲੀ ਜਿੱਤ ਕੇ ਆਏ, 700 ਸ਼ਹਾਦਤ ਦਿੱਤੀ ਪੰਜਾਬ ਦੇ ਕਿਸਾਨ ਨੇ, 700 ਲੋਕਾਂ ਨੇ। ਠੰਡ ਨਹੀਂ ਵੇਖੀ ਇਹਨਾਂ ਨੇ, ਸਾਉਣ ਨਹੀਂ ਵੇਖਿਆ ਇਹਨਾਂ ਨੇ, ਭਾਦੋਂ ਨਹੀਂ ਵੇਖੀ। ਇਹ ਡਟੇ ਰਹੇ ਮਾਂ ਦੇ ਯੋਧੇ। ਇਹ ਪੰਜਾਬ ਦੇ ਲੋਕ ਵਿਲੱਖਣ ਲੋਕ ਹੈ। ਇਹਨਾਂ ਨੇ 93 ਸੀਟਾਂ ਜਿਤਾਈਆਂ, ਇਹ ਤੁਹਾਨੂੰ ਦੁਬਾਰੇ ਜ਼ੀਰੋ ਤੇ ਲੈ ਕੇ ਆ ਸਕਦੇ ਆ, ਮੁੱਖ ਮੰਤਰੀ ਸਾਹਿਬ। ਸੋ ਮੈਂ ਜ਼ਿਆਦਾ ਨਾ ਬੋਲਦਾ ਹੋਇਆ, ਕਾਫੀ ਵਿਸਤਾਰਪੂਰਵਕ, ਹੁਣ ਭਿੱਜਣ ਤੋਂ ਬਾਅਦ ਬੰਦਾ ਐਂ ਜੇ ਲੱਗਦਾ ਵੀ ਜਿਵੇਂ ਕੁੱਟਿਆ ਹੁੰਦਾ ਕਿਸੇ ਨੇ, ਜੇ ਕੱਪੜੇ ਨਾ ਬਦਲੇ। ਮੈਂ ਅੱਜ ਕਿਸਾਨ ਸਾਡੇ ਸੰਗਠਨ, ਸਾਡੇ ਕਿਸਾਨਾਂ ਦੇ ਸੰਗਠਨ ਖਹਿਰਾ ਸਾਹਿਬ, ਹੋਰ ਸਾਥੀਆਂ ਤੇ ਖਾਸ ਕਰਕੇ ਕਾਂਗਰਸ ਪਾਰਟੀ ਦੇ ਲੀਡਰ ਸਾਹਿਬਾਨਾਂ ਨੂੰ, ਜਿਹੜੇ ਪਿੰਡਾਂ ਤੋਂ ਟਰੈਕਟਰਾਂ ਦੇ ਰਾਹੀਂ ਆਪਣੇ ਆਪਣੇ ਵਰਕਰਾਂ ਨੂੰ ਲੈ ਕੇ ਆਏ। ਮਾਨ ਸਾਹਿਬ, ਅੱਗੇ ਆ ਜਾਓ। ਤੁਹਾਡਾ ਸਾਰਿਆਂ ਦਾ ਮੈਂ ਦਿਲ ਦੀਆਂ ਗਹਿਰਾਈਆਂ ਚੋਂ, ਅੱਜ ਲੋਕ ਸਭਾ ਲੱਗੀ ਸੀ ਤੇ ਮੈਂ ਲੋਕ ਸਭਾ 'ਚ ਵੀ ਇਹ ਮੁੱਦਾ ਚੱਕਿਆ ਪਰਸੋਂ ਕਿ ਪੰਜਾਬ ਦੇ ਕਿਸਾਨਾਂ ਦੀ ਜ਼ਮੀਨ ਖੋਹਣੀ ਚਾਹੁੰਦੇ। ਇਹ ਭੂਮੀ ਅਧਿਗ੍ਰਹਿਣ ਕਾਨੂੰਨ ਹੈ ਜਿਹੜਾ, ਲੈਂਡ ਆਰਡੀਨੈਂਸ ਜਿਹੜਾ ਡਾਕਟਰ ਮਨਮੋਹਨ ਸਿੰਘ ਲੈ ਕੇ ਆਇਆ ਸੀ ਕਿ 80% ਪਿੰਡ ਦੇ ਲੋਕਾਂ ਦੀ ਸਹਿਮਤੀ ਤੋਂ ਬਿਨਾਂ ਉਹਨਾਂ ਦੀ ਜ਼ਮੀਨ ਖੋਹੀ ਨਹੀਂ ਜਾ ਸਕਦੀ। ਮੈਂ ਸੈਂਟਰ ਨੂੰ ਕਿਹਾ, ਮੈਂ ਕਿਹਾ ਆਪਣੇ ਅਧਿਕਾਰ ਵਰਤੋ ਤੇ ਚਿੱਠੀ ਕੱਢੋ ਕਿ ਸਾਡੀ ਜ਼ਮੀਨ ਸਾਡੀ ਮਰਜ਼ੀ ਤੋਂ ਬਿਨਾਂ ਕੋਈ ਖੋਹ ਨਾ ਸਕੇ। ਇਸ ਕਰਕੇ ਮੈਨੂੰ ਉੱਥੇ 1.5 ਤੇ 2 ਮਿੰਟ ਦਾ ਸਮਾਂ ਮਿਲਿਆ, ਹਰਦੀਪ ਸਿੰਗਲਾ ਜੀ, ਤੇ ਮੈਂ ਇਸ ਮੁੱਦੇ ਤੇ ਚਰਚਾ ਕੀਤੀ। ਸੋ ਦੁਬਾਰਾ ਫੇਰ ਦਿਲ ਦੀਆਂ ਗਹਿਰਾਈਆਂ ਚੋਂ ਸਾਰੇ ਸਾਥੀਆਂ ਦਾ ਅੱਜ ਬਈ ਸਵਾਦ ਆਇਆ। ਮੈਨੂੰ ਇਹ ਪਤਾ ਲੱਗ ਗਿਆ, ਹੁਣ ਪੰਜਾਬ ਦਾ ਜਿਹੜਾ ਕਾਂਗਰਸ ਦਾ ਵਰਕਰ ਹੈ, ਉੱਠ ਖੜ੍ਹਾ ਹੋਇਆ। ਜਿਹੜਾ ਰਾਜੇ ਮਹਾਰਾਜਿਆਂ ਨੇ ਮਾਰਿਆ ਸੀ, ਜਿਹੜਾ ਮਹਾਰਾਜਿਆਂ ਨੇ ਮਾਰਿਆ ਸੀ, ਅੱਜ ਕੈਪਟਨ ਅਮਰਿੰਦਰ ਸਿੰਘ ਇਸ ਧਰਨੇ ਤੇ ਹੁੰਦਾ, ਆਉਂਦਾ ਹੀ ਨਹੀਂ ਸੀ। ਉਹਨੇ ਪਜਾਮੀ ਨਹੀਂ ਪਾਉਣੀ ਸੀ, ਉਹਨੇ ਆਖਿਆ ਨਹੀਂ ਆਈ ਜਾਂਦਾ, ਅੱਜ ਪਜਾਮੀ ਨਹੀਂ ਪਾਉਣੀ।
ਇਹ ਕਾਂਗਰਸ ਪਾਰਟੀ ਦੇ ਵਰਕਰ, ਹੁਣ ਉਹ ਕਾਂਗਰਸ ਹੈ ਪੱਕੀ ਪੱਕੀ, ਦੁੱਗਲ ਸਾਹਿਬ, ਊਸਰ ਸਾਹਿਬ, ਉਹ ਪੱਕੀ ਪੱਕੀ ਕਾਂਗਰਸ ਰਹਿ ਗਈ ਹੈ ਜਿਹੜੀ ਕਾਂਗਰਸ ਦੇ ਤਿਰੰਗੇ ਝੰਡੇ 'ਚ ਮਰੂਗੀ ਅੱਜ, ਉਹ ਕਾਂਗਰਸ ਤੁਹਾਡੇ ਕੋਲ। ਤੋ ਮਿੱਡਾ ਜੀ, ਵਿਸ਼ਨੂੰ ਜੀ ਦਾ ਨਾਮ ਲੈਣਾ ਭੁੱਲ ਗਿਆ ਬਈ, ਮਗਰ ਵਿਸ਼ਨੂੰ ਜੀ ਖੜੇ ਹੈ। ਮਿੱਡਾ ਜੀ, ਤੁਹਾਡਾ ਸਾਰਿਆਂ ਦਾ ਕੋਟਨ ਕੋਟ ਧੰਨਵਾਦ ਤੇ ਖਾਸ ਕਰਕੇ ਦੋਵੇਂ ਜ਼ਿਲ੍ਹਾ ਪ੍ਰਧਾਨਾਂ ਦਾ, ਦੁੱਗਲ ਸਾਹਿਬ ਤੇ ਖਨੌੜਾ ਸਾਹਿਬ ਦਾ ਤੇ ਬਲਾਕ ਦੇ ਪ੍ਰਧਾਨਾਂ ਦਾ ਤੇ ਸਾਡੀ ਕਿਸਾਨ ਜਥੇਬੰਦੀ ਦੇ ਸਾਰੇ ਬਲਾਕ ਪ੍ਰਧਾਨਾਂ ਦਾ ਔਰ ਵੱਖ-ਵੱਖ ਇਲਾਕਿਆਂ ਤੋਂ ਆਏ ਹੋਏ ਜ਼ਿਲ੍ਹਾ ਪ੍ਰਧਾਨਾਂ ਦਾ, ਚੇਅਰਮੈਨਾਂ ਦਾ ਔਰ ਖਹਿਰਾ ਸਾਹਿਬ ਤੁਹਾਡਾ ਬਈ ਕੋਟਨ ਕੋਟ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।